ਆਹ ਬੰਦੇ ਆ ਜੀ ਜਿਨ੍ਹਾਂ ਕਰਕੇ ਜਰਮਨੀ ਦਾ ਟੂਰ ਆ ਜਿਹੜਾ ਆਪਣਾ, ਉਹ ਅੱਧ ਵਿਚਾਲੇ ਛੱਡ ਕੇ ਆਉਣਾ ਪੈ ਗਿਆ ਹੈਂ। ਤੇ ਅਜੀਤ ਬਾਈ ਪਹੁੰਚ ਗਏ ਲੰਡਨ ਤੇ ਇਹਨਾਂ ਕਰਕੇ ਅਸੀਂ ਥੋੜ੍ਹਾ ਜਿਹਾ ਪਹਿਲਾਂ ਵਾਪਸ ਆਏ ਆਂ ਤੇ ਕਿਉਂਕਿ ਇਹਨਾਂ ਨੇ ਲੰਡਨ ਘੁੰਮਣਾ ਫਿਰਨਾ ਸੀ, ਫਿਰ ਜਿੱਥੇ ਯਾਰੀ ਹੁੰਦੀ ਆ ਫਿਰ ਆਉਣਾ ਪੈਂਦਾ ਹੈਗਾ। ਤੇ ਜਰਮਨੀ ਵਾਲੇ ਹੁਣ ਫਿਰ ਕਦੇ ਫੇਰ ਆਵਾਂਗੇ। ਸੋ ਅੱਜ ਅਸੀਂ ਸੈਂਟਰਲ ਲੰਡਨ ਚੱਲੇ ਆਂ ਤੇ ਘੁੰਮਦੇ ਫਿਰਦੇ ਆਂ ਸੈਂਟਰਲ ਲੰਡਨ ਦੀਆਂ ਜਿਹੜੀਆਂ ਥਾਵਾਂ ਕੁਛ, ਤੇ ਨਾਲ ਹੋਰ ਆਪਣੇ ਕੌਣ ਕੌਣ ਮੈਂਬਰ ਨੇ ਅੱਜ, ਤੇ ਉਹ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ। ਸਵੇਰ ਦੇ ਵੱਜੇ ਹੋਏ ਜੀ 11 ਤੇ ਅਸੀਂ ਹੋਟਲ ਤੋਂ ਨਿਕਲਣ ਲੱਗੇ ਆਂ ਤੇ ਗੱਡੀ ਸਾਡੀ ਆ ਗਈ ਸਾਨੂੰ ਲੈਣ ਦੇ ਲਈ। ਤੇ ਨਾਲ ਨੇ ਜੀ ਆਪਣੇ ਮਾਮਾ ਜੀ। ਮਾਮਾ ਜੀ, ਸਤਿ ਸ੍ਰੀ ਅਕਾਲ। ਇਹ ਕਦੇ ਕਦੇ ਕਾਬੂ ਆਉਂਦੇ ਸਾਡੇ, ਹੈਂ। ਇਹ ਅਜੀਤ ਬਾਈ ਦੇ ਮਾਮਾ ਜੀ ਨੇ, ਨਾਲ ਖੁਸ਼ੀ ਤੇ ਰਣਜਿੰਦ ਤੇ ਪੰਜ ਜਣੇ ਅਸੀਂ ਸ਼ੁਰੂ ਕਰਨ ਲੱਗੇ ਅੱਜ ਦਾ ਸਫ਼ਰ। ਸੈਂਟਰਲ ਲੰਡਨ ਹੁਣ ਅਸੀਂ ਕਿੱਥੇ ਪਹੁੰਚਦੇ ਆਂ, ਉਹ ਦੱਸਦੇ ਆਂ ਤੁਹਾਨੂੰ। ਲੈ ਵੀ ਦਿਨ ਦੀ ਆਪਣੀ ਸ਼ੁਰੂਆਤ ਹੋ ਗਈ ਤੇ ਖਬਰਾਂ ਸੁਣਦੇ ਸੁਣਦੇ ਸਾਡੀ ਮੰਜ਼ਿਲ ਤੇ ਪਹੁੰਚਾਂਗੇ ਅੱਜ। ਇਹ ਅਸੀਂ ਪਹੁੰਚ ਗਏ ਹਾਂ ਜੀ ਬਿਲਕੁਲ ਲੰਡਨ ਦੇ ਵਿਚਾਲੇ ਵਾਲੇ ਹਿੱਸੇ 'ਚ। ਇੱਥੇ ਹੀ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ। ਤੇ ਮੇਰੇ ਕੋਲੇ ਆ, ਮੇਰੇ ਕੋਲੇ। ਪੈਸੇ ਲੱਗਣਗੇ 10 ਪਾਉਂਡ। ਖੁਸ਼ੀ ਗੱਡੀ 'ਚ ਫੋਨ ਭੁੱਲ ਗਏ ਸੀਗੇ, ਮੈਂ ਚੱਕ ਲਿਆਂਦਾ। ਇਹ ਬਾਈ ਦੀ ਬੜੀ ਰੀਝ ਸੀ ਜੀ ਮਦਾਮ ਤੁਸਾਦ, ਮਦਾਮ ਨੂੰ ਮਿਲਣ ਦੀ। ਇਹ ਸਾਹਮਣੇ ਆ ਗਿਆ ਮਦਾਮ ਤੁਸਾਦ ਦਾ ਮਿਊਜ਼ੀਅਮ। ਤੇ ਅਸੀਂ ਵੀ ਮੈਨੂੰ ਐਂ ਲੱਗਦਾ ਕਿੰਨੇ ਵਾਰੀ ਆ ਗਏ ਇੰਗਲੈਂਡ ਖੁਸ਼ੀ ਆਪਾਂ?
ਦੋ ਤਿੰਨ ਵਾਰੀ।
ਤਿੰਨ ਵਾਰੀ, ਪੰਜ ਵਾਰੀ, ਹਾਂ।
ਨਹੀਂ, ਉਦਾਂ ਤਾਂ ਬਥੇਰੀ ਵਾਰੀ ਆ ਗਏ।
ਪੰਜ ਛੇ ਵਾਰੀ ਇੰਗਲੈਂਡ ਆ ਗਏ ਅਸੀਂ, ਪਰ ਮਦਾਮ ਤੁਸਾਦ ਨਹੀਂ ਗਏ ਕਦੇ। ਚਲੋ ਹੁਣ ਮਦਾਮ ਤੁਸਾਦ ਅੰਦਰੋਂ ਦਿਖਾ ਕੇ ਲਿਆਉਣਾ ਤੁਹਾਨੂੰ ਕੀ ਹੈ। ਕਿਉਂ ਮਾਮਾ ਜੀ?
ਮਾਮਾ ਜੀ ਨਹੀਂ ਗਏ।
ਤੁਸੀਂ ਵੀ ਨਹੀਂ ਗਏ?
ਮੈਂ ਵੀ ਨਹੀਂ ਗਿਆ, ਮੈਂ ਫਸਟ ਟਾਈਮ।
ਤੁਹਾਨੂੰ ਮੈਂ ਮੈਂ ਗਿਆ ਪਹਿਲਾਂ।
ਪਹਿਲੀ ਵਾਰ ਜਾਣਾ? ਇਹ ਬਾਈ ਪਹਿਲੀ ਵਾਰੀ ਗਏ ਹੋਏ ਚਾਚਾ, ਹਨਾ? ਇਹ 2019 ਚ ਗਏ ਹੋਏ ਆ, 2019 ਚ ਇੰਗਲੈਂਡ ਆਏ ਸੀ। ਚਲੋ ਆ ਜਾਓ।
ਤੁਸੀਂ ਮੈਨੂੰ ਫੋਲੋ ਕਰੋ।
ਮਦਾਮ ਤੁਸਾਦ ਹੈ ਨਾ ਜਿਹੜਾ, ਇਹਦੇ ਦੁਨੀਆ ਭਰ ਚ ਮਤਲਬ ਮਿਊਜ਼ੀਅਮ ਬਣਾਏ ਹੋਏ ਆ, ਮਿਊਜ਼ੀਅਮ ਟਾਈਪ ਹੈ ਇਹ। ਤੇ ਵਰਲਡ ਚ ਸਾਰੇ ਕਿਤੇ ਆ, ਆਪਣੇ ਇੰਡੀਆ ਵੀ ਹੈ ਸ਼ਾਇਦ, ਦਿੱਲੀ ਚ, ਦਿੱਲੀ ਚ ਵੀ ਹੈਗਾ ਮਦਾਮ ਤੁਸਾਦ ਦਾ, ਹਨਾ? ਕਿ ਹੈ ਨਹੀਂ? ਮੇਰੇ ਖਿਆਲ ਚ ਇੰਡੀਆ ਚ ਹੈਗਾ, ਮੈਂ ਜਿੱਥੇ ਤੱਕ ਮੈਂ, ਪਰ ਡਾਊਟ ਚ ਆ ਮੈਂ ਤੇ, ਪਰ ਲੰਡਨ ਚ ਤਾਂ ਇਹਦੇ ਕਾਫੀ ਟਾਈਮ ਦਾ ਬਣਿਆ ਹੋਇਆ। ਤੇ ਹੁਣ ਕੀ ਕੁਛ ਅੰਦਰੋਂ ਤੁਹਾਨੂੰ ਦਿਖਾਉਣੇ ਆ। ਮਦਾਮ ਤੁਸਾਦ ਆ ਨਾ ਜਿਹੜਾ ਲੰਡਨ ਦਾ, ਉਹ ਕੁਛ ਬਾਹਰਲੇ ਪਾਸੇ ਕੁਛ ਇਹੋ ਜਿਹਾ। ਇਹਦੀ ਟਿਕਟ ਪਹਿਲਾਂ ਪਤਾ ਕਰਦੇ ਹਾਂ, ਕਿਉਂਕਿ ਇਹਦੀ ਟਿਕਟ ਲੱਗਦੀ ਹੈ ਅੰਦਰ ਜਾਣ ਦੀ। 30 ਪਤਾ ਨਹੀਂ 40 ਪਾਉਂਡ ਇਹਦੀ ਟਿਕਟ ਆ। ਤੇ ਟਿਕਟ ਖਰੀਦ ਕੇ ਫਿਰ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ ਜੀ। ਬਾਹਰਲੇ ਪਾਸੋਂ ਕੁਛ ਇਹੋ ਜਿਹਾ, ਕਾਫੀ ਭੀੜ ਲੱਗੀ ਹੋਈ ਹੈ। ਜਿਵੇਂ ਤੁਹਾਨੂੰ ਦੱਸਿਆ, ਵਧੀਆ ਇੰਟਰਸਟਿੰਗ ਪੁਆਇੰਟ ਆ, ਬਹੁਤ ਸਾਰੇ ਲੋਕ ਇਹਨੂੰ ਦੇਖਣ ਦੇ ਲਈ ਆਉਂਦੇ ਆ। ਦੁਨੀਆ ਭਰ ਚੋਂ ਬਹੁਤ ਸਾਰੇ ਲੋਕ ਦੇਖਣ ਦੇ ਲਈ ਆਉਂਦੇ ਆ।
ਟਿਕਟਾਂ ਆਪਣੀਆਂ ਆ ਗਈਆਂ ਜੀ ਮਦੈਮ ਤੁਸਾਦ ਮਿਊਜ਼ੀਅਮ ਦੇ, ਕੁਛ ਇਹੋ ਜਿਹੀਆਂ। ਆ ਲਓ, ਆਓ, ਓਕੇ, ਫੜੋ ਫੜੋ ਫੜੋ। ਤੇ ਤੁਹਾਨੂੰ ਮੈਂ ਦਿਖਾ ਦਾਂ, ਇਹ ਆਹ ਕੁਛ ਅੰਦਰਲੇ ਪਾਸੇ। Thank you. ਕੀ ਹੋ ਗਿਆ ਸੀ?
You have tickets? ਮੈਂ ਕਿਹਾ, "Oh, so sorry, we doesn't have what we want to go." Yeah.
ਤੁਸੀਂ ਆਖਿਆ ਵੀ ਸਾਡੇ ਕੋਲ ਟਿਕਟਾਂ ਹੈ ਨਹੀਂ।
ਹਾਂ, ਮੈਂ ਉਹ ਮਜ਼ਾਕ ਕਰਦੀ ਸੀ, ਉਹਦਾ ਮੂੰਹ ਉੱਡ ਗਿਆ।
ਬਿਨਾਂ ਪੈਸੇ ਤੋਂ ਦੇਖਣ ਨੂੰ ਫਿਰਦੇ ਆ।
ਨਾ, ਮੈਂ ਕਿਹਾ ਵੀ ਸਾਡੇ ਕੋਲ ਟਿਕਟ ਹੈ ਨਹੀਂ, ਪਰ ਸਾਡਾ ਦੇਖਣ ਨੂੰ ਬੜਾ ਜੀ ਕਰਦਾ ਸੀ, ਜਾ ਸਕਦੇ ਹਾਂ? ਮੈਂ ਨਾ ਹਾਂ ਕਹਿਣਾ ਨਾ ਕਹਿਣਾ।
ਦੋ ਦੋ ਵਾਰੀ ਚੈੱਕ ਹੁੰਦੀਆਂ ਆ ਟਿਕਟਾਂ, ਕਮਾਲ ਹੋ ਗਈ।
ਉਹਨੇ ਚੈੱਕ ਨਹੀਂ ਕੀਤਾ, ਉਹਨੇ ਨਹੀਂ ਚੈੱਕ ਕੀਤਾ ਹੈਗਾ।
ਇੰਨੀ ਸਖਤਾਈ। ਅੱਛਾ, ਇਦਾਂ ਹੀ ਭੇਜਤਾ ਨੇ। ਇੱਥੇ ਸਕੈਨ ਹੋ। ਇੱਕ ਟਿਕਟ ਹੈ ਜਿਹੜੀ ਇਹਦੀ 39 ਕੁ ਪਾਉਂਡ ਦੀ ਹੈਗੀ, 39 40 ਪਾਉਂਡ ਦੀ ਲਾ ਲਓ, ਇੰਡੀਆ ਦੇ ਲਾ ਲਓ 4500 ਦੀ। 4500 ਰੁਪਏ 'ਚ ਤੁਸੀਂ ਇਹਨੂੰ ਅੰਦਰੋਂ ਜਾ ਕੇ ਦੇਖ ਸਕਦੇ ਹੋ। 4500 ਰੁਪਏ ਦਾ ਮੁੱਲ ਮੋੜਦਾ, ਉਹ ਤਾਂ ਜਾ ਕੇ ਅੰਦਰ ਦੇਖਣਾ ਪੈਣਾ। ਆਹ ਮਿਊਜ਼ੀਅਮ ਹੈ ਜੀ ਇਹ ਮਦੈਮ ਤੁਸਾਦ, ਤੇ ਐਂਟਰੈਂਸ ਸਾਡੀ ਇੱਥੇ ਹੋਣ ਲੱਗੀ ਹੈ। ਚਲੋ ਚੱਲੀਏ ਉੱਪਰ। ਆਓ। ਆ ਇਧਰ ਫੀਲਿੰਗ ਆਉਂਦੀ ਆ ਪੂਰੀ। Thank you, thank you, thank you. ਉਹ ਭੈਣੇ ਨਾ ਖਿੱਚ, ਮੈਂ ਤੇਰੀ ਮੂਵੀ ਬਣਾਈ ਜਾਣੀ ਹੈ, ਤੁਸੀਂ ਮੇਰੀ ਬਣਾਈ ਜਾਣੀ ਹੈ।
ਇਹ ਐਂ ਕਹਿ ਰਹੇ ਫੀਲਿੰਗ ਲਾਓ, ਮਤਲਬ ਉਸ ਤਰ੍ਹਾਂ।
ਮਾਮਾ ਜੀ ਫੀਲਿੰਗ ਦਵਾਉਂਦੇ ਆ ਪੂਰੀ, ਕਹਿੰਦੇ ਪੈਸੇ ਲਾਏ ਆ ਤੁਸੀਂ ਹੈਂ। ਆਹ ਦੇਖੋ, ਅੱਗੇ ਪਿੱਛੇ ਦੀ ਹੋ ਕੇ ਫੋਟੋਆਂ ਲੈਣ ਨੂੰ ਕਾਹਲੇ ਆਪਣੀਆਂ।
ਫੋਟੋ ਵੀ ਗੋਰੇ ਖਿੱਚਦੇ ਨੇ।
ਆਓ, ਆਹ ਰੈੱਡ ਕਾਰਪੇਟ ਵਾਲੀ ਐਂਟਰੀ ਆ ਯਾਰ। ਇਹ ਹੈ ਜੀ ਅੰਦਰ ਦੀ ਐਂਟਰੈਂਸ ਇਸ ਮਿਊਜ਼ੀਅਮ ਦੀ। ਲਓ ਜੀ, ਸਭ ਤੋਂ ਪਹਿਲਾਂ ਮਿਲੇ ਨੇ ਸਾਨੂੰ ਰੌਕ ਭਾਜੀ। ਰੌਕ ਇੱਥੇ ਖੜੇ ਆ। ਤੇ ਆਹ ਕੌਣ ਖੜੇ ਆ? ਇਹ ਕੌਣ ਹੈ ਜੀ? ਆਹ ਪਤਾ ਨਹੀਂ ਕੌਣ ਨੇ। ਇਹ ਤਾਂ ਰੌਕ ਆ। ਰੌਕ ਨੂੰ ਤਾਂ ਦੁਨੀਆ ਜਾਣਦੀ ਹੈ। ਕਿਊ ਲੱਗੀ ਹੋਈ ਆ ਫੋਟੋ ਫੋਟੋ ਖਿੱਚਣ ਦੇ ਲਈ। ਹੁਣ ਜੱਚਦਾ ਬਾਈ। ਬਾਈ, ਬਾਈ, ਐਨਕ ਦੇ ਕੇ ਮੇਰੀ। ਉਹ ਜੱਚਣ ਲੱਗ ਗਿਆ ਸੀ ਪੂਰਾ। ਓਏ ਯਾਰ, ਬੰਦੇ ਦੇਖੋ ਯਾਰ, ਕਿੰਨੇ ਓਰੀਜਨਲ ਬਣਾਏ ਇਹਨਾਂ ਨੇ ਯਾਰ, ਜਮਾਂ ਓਰੀਜਨਲ ਲੱਗਦਾ। ਉਹ ਵਾਲ ਵੂਲ ਵੀ।
ਦੇਖ ਰਿਹਾ ਨਾ।
ਸਹੀ ਗੱਲ ਹੈ। ਆ ਵਾਲ ਵੀ ਉਨੀ ਓਰੀਜਨਲ ਲਾਏ ਆ।
ਇਹ ਸੱਚੀ ਦੇ ਨੇ?
ਉਹ ਸੱਚੀ, ਹਾਂ, ਸੱਚੀ ਦੇ ਨੇ, ਔਰ ਉਹੀ ਮਿੱਚੀ ਦੇ ਨੇ।
ਤੁਸੀਂ ਨਾ ਯਾਰ ਇਹਨਾਂ ਦੀਆਂ ਕਲਾਕ੍ਰਿਤੀਆਂ ਦੇਖੋ, ਦੇਖੋ ਕਿੰਨੇ ਓਰੀਜਨਲ ਲੱਗਦੇ ਆ ਤੇ ਜਮਾਂ ਪਤਾ ਵੀ ਨਹੀਂ ਲੱਗਦਾ। ਜਦੋਂ ਕਈ ਵਾਰੀ ਕੋਲੇ ਫੋਟੋ ਕਰਾਉਂਦੇ ਨਾ ਖੜ ਕੇ, ਐਂ ਲੱਗਦਾ ਵੀ ਕੌਣ ਡੁਪਲੀਕੇਟ ਹੈ, ਕੌਣ ਓਰੀਜਨਲ ਹੈ ਬੰਦੇ। ਅੱਧੇ ਸੈਲੀਬ੍ਰਿਟੀਜ਼ ਦਾ ਤਾਂ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਕੌਣ ਕੌਣ ਨੇ। ਇਹਦੇ ਕਰਕੇ ਮਸ਼ਹੂਰ ਹੈ ਜੀ ਜਿਹੜਾ ਇਹ ਪੂਰਾ ਮਤਲਬ ਮਦੈਮ ਤੁਸਾਂ ਦਾ ਆ। ਤੁਹਾਨੂੰ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਨਾ। ਇਹ ਆ ਗਏ ਜੀ ਬਾਲੀਵੁੱਡ ਦੇ ਆਪਣੇ ਬਾਦਸ਼ਾਹ ਅਮਿਤਾਭ ਬੱਚਨ ਜੀ। ਫਿਲਮਾਂ 'ਚ ਤਾਂ ਦੇਖਣ ਨੂੰ ਬਹੁਤ ਲੰਬੇ ਲੱਗਦੇ ਆ ਇਹ, ਪਰ ਇਹ ਜ਼ਿਆਦਾ ਲੰਬੇ ਨਹੀਂ ਹੈਗੇ, ਕਿਉਂਕਿ ਜਿਹੜਾ ਮਦੈਮ ਤੁਸਾਂ 'ਚ ਜਿਹੜਾ ਵੀ ਇੱਥੇ ਲੱਗਦਾ ਨਾ ਮਿਊਜ਼ੀਅਮ 'ਚ, ਹਰੇਕ ਦੀ ਹਾਈਟ, ਕੱਦ, ਵਾਲ ਵੂਲ ਦੇਖ ਕੇ ਬਣਾਇਆ ਜਾਂਦਾ।
ਮਤਲਬ ਪ੍ਰੋਪਰ ਉਦਾਂ ਦੀ ਬਣਾਇਆ ਜਾਂਦਾ।
ਮਤਲਬ ਇਹਨਾਂ ਦੀ ਮੇਰੇ ਜਿੰਨੀ ਉਹ ਹਾਈਟ ਆ। ਹਾਂਜੀ ਹਾਂਜੀ, ਤੇ ਅੱਜ ਅਮਿਤਾਭ ਬੱਚਨ ਜੀ ਨਾਲ ਵੀ ਮਿਲਾਪ ਹੋ ਗਿਆ ਆਪਣਾ।
ਹਾਂ, ਰਿਪਨ ਜਿੰਨੀ ਹਾਈਟ ਹੈ। ਅੱਜ ਤਾਂ ਸਾਰੇ ਜਾਣੇ ਮੇਲ ਮਿਲਾਪ ਕਰਨਗੇ।
ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ। ਆ ਗਏ ਜੀ ਆਪਣੇ ਪਿਆਰੇ ਸ਼ਾਹਰੁਖ ਖਾਨ ਜੀ ਤੇ ਬਾਲੀਵੁੱਡ ਦੇ ਕਿੰਗ ਕਹਿੰਦੇ ਇਹਨਾਂ ਨੂੰ ਮੈਂ, ਕਿੰਗ ਖਾਨ, ਕਿੰਗ ਖਾਨ।
ਕਿੰਗ ਖਾਨ।
ਤੇ ਬੜੇ ਛੋਟੇ ਜਿਹੇ ਆ, ਇਹਨਾਂ ਨੂੰ ਦੇਖ ਕੇ ਪਤਾ ਲੱਗਿਆ ਇਹਨਾਂ ਤੋਂ ਲੰਬਾ ਮੈਂ ਆ, ਛੋਟੇ ਆ।
ਪਾ ਲਓ ਜਿੰਨੀਆਂ ਜੱਫੀਆਂ ਪਾਉਣੀਆਂ ਨੇ, ਅੱਜ ਕਿਹੜਾ ਇਹਨਾਂ ਨੇ ਮਾਈਂਡ ਕਰਨਾ ਹੈ।
ਨੇੜਿਓਂ ਦਿਖਾਓ ਮਾੜਾ ਜਿਹਾ।
ਪਰ ਇਹ ਓਨੇ ਸ਼ਾਹਰੁਖ ਵਰਗੇ ਲੱਗਦੇ ਨਹੀਂ ਹੈਗੇ।
ਸਹੀ ਗੱਲ ਹੈ, ਗੱਲਾਂ ਤੇ ਫੇਰ ਲਵਲੀ ਲਾਈ ਹੋਈ ਹੈ ਬਾਲੇ ਲਾਲ। ਇਹ ਸਾਹਮਣੇ ਵਾਲੇ ਪਾਸੇ ਜੀ ਆ ਗਏ ਆਪਣੇ ਰਣਵੀਰ ਸਿੰਘ। ਇਹ ਦੇਖੋ ਦੀਪਿਕਾ ਪਾਦੂਕੋਣ ਪਤਾ ਨਹੀਂ ਕਿੱਧਰ ਖੋ ਗਏ, ਦੀਪਿਕਾ ਪਾਦੂਕੋਣ ਦੇਖਦੇ ਨਹੀਂ ਹੈਗੇ।
ਜਿਹੜੇ ਹਿਸਾਬ ਦਾ ਇਹਨਾਂ ਦਾ ਸਟਾਈਲ ਆ, ਉਵੇਂ ਹੀ ਪਾਏ ਇੱਥੇ ਵੀ, ਜਿਵੇਂ ਮਤਲਬ ਹੋਰ ਹੀ ਕੱਪੜੇ ਪਾ ਕੇ ਆਏ।
ਹਾਂਜੀ, ਜਿਵੇਂ ਸੋਹਣੇ ਸੋਹਣੇ ਰਣਵੀਰ ਕੱਪੜੇ ਪਾਉਂਦੇ ਆ, ਕੱਪੜਿਆਂ ਲਈ ਜਿਵੇਂ ਮਸ਼ਹੂਰ ਆ ਨਾ, ਤੇ ਉਹੇ ਜਿਹੇ ਕੱਪੜੇ ਇੱਥੇ ਇਹਨਾਂ ਦੇ ਰਣਵੀਰ ਕਪੂਰ ਦੇ ਪਾਏ ਹੋਏ ਆ, ਰਣਵੀਰ ਸਿੰਘ ਦੇ, ਸੌਰੀ ਰਣਵੀਰ ਕਪੂਰ ਕਹੀ ਜਾਂਦਾ ਮੈਂ।
ਹਾਂ ਹਾਂ ਹਾਂ।
ਚਲੀਏ ਲਓ ਜੀ, ਅੱਗੇ ਅੱਗੇ ਚੱਲਦੇ ਜਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਜਾਂਦੇ ਆ।
ਉਹ ਯਾਰ, ਮੇਰੀ ਫੋਟੋ ਵੀ ਖਿੱਚ ਦਿਓ, ਫੋਟੋ ਖਿੱਚੋ ਮੇਰੀ।
ਇਹ ਪਤਾ ਨਹੀਂ ਕੌਣ ਆ
ਇਹ ਫੈਸ਼ਨ ਸ਼ੋਅ ਵਾਲੀਆਂ ਨੇ ਰਿਪਨ ਜਿਹੜੀਆਂ
ਯਾ ਅੰਦਰ ਨਾ ਥੋੜੇ ਥੋੜੇ ਉਹ ਆਈ ਜਾਂਦੇ ਆ ਤੇ ਤੁਰੇ ਜਾਂਦੇ ਆ ਤੇ ਨਾਲ ਦੀ ਨਾਲ ਆਈ ਜਾਂਦੇ ਆ ਸਾਰਾ।
ਉੱਥੇ ਆਪਾਂ ਵੀ ਆ ਰਹੇ।
ਆਪਣੇ ਇੰਡੀਆ ਵਾਲਿਆਂ ਦੇ ਤਾਂ ਇੱਥੇ ਆ ਕੇ ਸੁਪਨੇ ਪੂਰੇ ਹੁੰਦੇ ਆ। ਦੇਖੋ ਕਟਰੀਨਾ ਨਾਲ ਖੜੇ ਨੇ ਬਾਈ ਹੁਣੀ, ਹੁਣ ਖਿੱਚੀ ਜਾਵੇ ਨਾ ਖਿੱਚੀ ਜਾਵੇ।
ਰਿਪਨ, ਮੇਰੀ ਵੀ ਫੋਟੋ।
ਕਟਰੀਨਾ ਦੀ ਹਾਈਟ ਵੀ ਬਹੁਤ ਛੋਟੀ ਹੈ ਯਾਰ, ਹਨਾ?
ਮੇਰੇ ਨਾਲੋਂ ਤਾਂ ਛੋਟੀ ਹੈ।
ਨਾ ਤੁਹਾਡੇ ਨਾਲੋਂ ਲੰਮੀ ਆ ਥੋੜੀ, 1 ਇੰਚ ਲੰਮੀ ਆ।
ਫਿਰ ਇਹਨੇ ਹੀਲ ਪਾਈ ਹੈ ਨਾ, ਮੈਂ ਚੱਪਲ ਪਾਈ ਹੈ।
ਹੀਲ ਪਾਈ ਆ। ਇਹ ਦੇਖੋ ਜੀ ਕਟਰੀਨਾ ਕੈਫ।
ਮੈਂ ਹੀਲ ਪਾਈ ਹੈ।
ਰਿਤਿਕ ਰੋਸ਼ਨ, ਮੈਨੂੰ ਲੱਗਦਾ ਬਾਲੀਵੁੱਡ ਦੇ ਕੋਈ ਸੈਲੀਬ੍ਰਿਟੀ ਇਹਨਾਂ ਨੇ ਛੱਡਣੀ ਨਹੀਂ, ਸਾਰੀ ਨੇ ਲਗਭਗ।
ਉਹ ਬਾਈ ਦੱਸੋ, ਆਹ ਸਾਹਮਣੇ ਵਾਲਾ ਓਰੀਜਨਲ ਖੜਿਆ ਕਿ ਡੁਪਲੀਕੇਟ ਹੈ ਜਿਹੜਾ? ਇਹ ਫੋਟੋ ਖਿਚਾ ਰਿਹਾ, ਅਸਲੀ ਬੰਦਾ ਇਹ। ਉਹ ਬਾਈ ਜੀ, ਸੁਣਦੇ ਹੋ? ਸੁਣਦੇ ਨਹੀਂ? ਹੈਲੋ। ਅੱਛਾ, ਡੁਪਲੀਕੇਟ ਹੀ ਹੈ, ਪਤਾ ਹੀ ਨਹੀਂ ਲੱਗਦਾ ਯਾਰ। ਇਹ ਅਸੀਂ ਪਹੁੰਚ ਗਏ ਹੁਣ ਕੋਈ ਮਿਲ ਗਿਆ ਫਿਲਮ ਦੇ ਸੀਨ ਤੇ। ਤੇ ਜਿਹੜਾ ਕੋਈ ਮਿਲ ਗਿਆ ਚ ਹੁੰਦਾ ਨਾ, ਰਿਤਿਕ ਰੋਸ਼ਨ ਏਲੀਅਨ ਨੂੰ ਇਹਦੇ ਚ ਰੱਖ ਕੇ ਲੈ ਕੇ ਜਾਂਦੇ ਹੁੰਦੇ ਆ। ਉਹ ਸੀਨ ਆ ਪ੍ਰੋਪਰ। ਫੋਟੋ ਖਿਚਾਉਂਦੇ ਆ ਲੋਕ ਇੱਥੇ ਵੀ। ਇਹੋ ਜਿਹੇ ਸਪੌਟ ਬਣਾਏ ਹੋਏ ਆ ਮੇਨ। ਆਹ ਉਵੇਂ ਜੰਗਲ ਜਿਹਾ ਬਣਾਇਆ ਹੋਇਆ, ਜਿਵੇਂ ਜੰਗਲ ਜੇ ਚੋਂ ਉਹਨੂੰ ਲੱਭਦਾ ਹੁੰਦਾ। ਰੀਅਲ ਲਾਈਫ 'ਚ ਤਾਂ ਨਹੀਂ ਮਿਲ ਸਕਦੇ, ਇੱਥੇ ਤਾਂ ਆਪਣੀ ਫੀਲਿੰਗ ਲਈ ਹੈ ਪੂਰੀ। ਬਚਪਨ ਤੋਂ ਦੇਖਦੇ ਰਹੇ ਹਾਂ ਸਚਿਨ ਤੇਂਦੁਲਕਰ ਜੀ ਨੂੰ, ਹੈ।
ਕਿਉਂਕਿ ਰਿਪਨ ਤਾਂ ਕ੍ਰਿਕਟ ਦੇ ਬਹੁਤ ਜ਼ਿਆਦਾ ਫੈਨ ਆ।
ਸਹੀ ਗੱਲ ਹੈ। ਚਲੋ, ਖੁਸ਼ੀ ਹੋਈ ਦੇਖ ਕੇ ਤੇ ਚੰਗਾ ਲੱਗਾ ਜੀ। ਸੁਪਨਾ, ਕਦੇ ਤੁਹਾਨੂੰ ਮਿਲਾਂਗੇ, ਸੁਪਨਾ ਹੈ ਜੀ ਸਾਡਾ। ਇਹਨਾਂ ਦੇ ਸਭ ਤੋਂ, ਇਹਨਾਂ ਨੂੰ ਗੌਡਫਾਦਰ ਕਹਿੰਦੇ ਨਾ ਕ੍ਰਿਕਟ ਦੇ, ਸਭ ਤੋਂ ਵੱਧ ਰਨ, ਸਭ ਤੋਂ ਵੱਧ ਸੈਂਚਰੀ, ਸਭ ਤੋਂ ਵੱਧ ਰਿਕਾਰਡ ਸਚਿਨ ਤੇਂਦੁਲਕਰ ਦੇ ਨਾਮ।
ਕਿਵੇਂ ਲੱਗ ਰਿਹਾ? ਕ੍ਰਿਕਟ ਦਾ, ਹਾਂਜੀ।
ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਸਤਿ ਸ੍ਰੀ ਅਕਾਲ ਜੀ। ਆ ਮਸ਼ਹੂਰ ਫੁੱਟਬਾਲਰ ਨੇ ਜੀ ਮਬਾਪੇ, ਤੇ ਜਿਹੜੇ ਫੁੱਟਬਾਲ ਦੇ ਪ੍ਰੇਮੀ ਆ, ਉਹ ਇਹਨਾਂ ਨੂੰ ਜਾਣਦੇ ਹੋਣਗੇ। ਉਹਨਾਂ ਦਾ ਵੀ ਇੱਥੇ ਲੱਗਿਆ, ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਸਾਰੇ ਖਿਡਾਰੀ ਨੇ। ਆ ਮੈਰੀ ਅਰਪਸ ਇਹ ਨੇਗੇ। ਉਧਰ ਸਪੋਰਟਸ ਆਫ the green, ਸਾਰੇ ਇੱਕ ਥਾਵੇਂ ਸਾਰੇ ਲਾਏ ਹੋਏ।
ਮੇਰੀ ਫੋਟੋ ਕਰ ਦਿਓ ਇੱਕ ਪਲੀਜ਼।
ਫੋਟੋ ਖਿਚਾਉਣੀ ਹੈ ਸਚਿਨ ਨਾਲ? ਚਲੋ ਚਲੋ ਜਾਓ, ਕਿਹੜਾ ਮਾਈਂਡ ਕਰਦੇ ਆ। ਜਾਓ ਜਾਓ ਜਾਓ। ਇਹ ਆਪਾਂ ਜੀ ਸ਼ਾਹੀ ਮਹਿਲ 'ਚ ਪਹੁੰਚ ਗਏ ਆ, ਜਿਹੜੇ ਕੁਈਨ ਐਲਿਜ਼ਾਬੈਥ ਹੈ ਉਹਨਾਂ ਦੇ ਸ਼ਾਹੀ ਮਹਿਲ ਦੇ ਅੰਦਰ, ਤੇ ਇੱਥੇ ਰਾਣੀ ਜੀ ਨਾਲ ਕਰਨੀ ਆਪਾਂ ਮੁਲਾਕਾਤ। ਆਹ ਖੜੇ ਆ ਜੀ, ਆ ਅੱਜ ਨੇੜਿਓਂ ਦਿਖਾ ਦਈਏ ਤੁਹਾਨੂੰ ਕੁਈਨ ਐਲਿਜ਼ਾਬੈਥ ਤੇ ਇਹਨਾਂ ਦੇ ਕਿੰਗ, ਪ੍ਰਾਹੁਣੇ ਕਹਿ ਸਕਦੇ ਹਾਂ, ਕਿੰਗ ਜਾਰਜ। ਮਾਮਾ ਜੀ ਖੜੋ, ਆ ਜਾਓ, ਖਿੱਚੇ ਤਸਵੀਰ। ਊਂ ਤਾਂ ਮਿਲਣ ਦਾ ਮੌਕਾ ਨਹੀਂ ਮਿਲਿਆ। ਹੱਥ ਉੱਥੇ ਮਿਲਾਓ ਮਾੜਾ ਜਿਹਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਦੇ ਆਓ ਫੇਰ ਵੀ ਇੰਡੀਆ, ਮਿਲਾਂਗੇ ਤੁਹਾਨੂੰ ਪੰਜਾਬ ਚ ਆਪਾਂ।
ਹਾਂਜੀ।
ਮੈਂ ਕਿਹਾ ਫੇਰ ਵੀ ਇੰਡੀਆ ਆਓ, ਤੁਹਾਨੂੰ ਪੰਜਾਬ ਚ ਮਿਲਾਂਗੇ।
ਇਹ ਤਾਂ ਪਾਸ ਆਵੇ ਹੋ ਗਏ। ਮਾਮਾ ਜੀ ਕਹਿੰਦੇ ਕਦੇ ਪੰਜਾਬ ਆਓ ਮਿਲਾਂਗੇ। ਇਹ ਚੜਾਈ ਕਰ ਗਏ ਮਾਮਾ ਜੀ। ਮੈਂ ਨਾ ਤੁਹਾਨੂੰ ਬਿਲਕੁਲ ਨੇੜੇ ਦਿਖਾਉਣਾ ਅੱਜ ਕਿੰਨੇ ਕਿਹੋ ਜਿਹੇ ਦਿਖਦੇ ਸੀ ਐਲਿਜ਼ਾਬੈਥ। ਵੈਸੇ ਇਹਨਾਂ ਬਾਰੇ ਐ ਸੁਣਿਆ, ਕਹਿੰਦੇ ਵੀ ਜਦੋਂ ਆਪਣੇ ਇੰਡੀਆ ਦੇ ਜਾਂ ਏਸ਼ੀਅਨ ਦੇ ਰਾਜੇ ਮਹਾਰਾਜਿਆਂ ਨੂੰ ਮਿਲਦੇ ਸੀ ਨਾ, ਜਿਵੇਂ ਆਪਣੇ ਵੀ ਰਾਜੇ ਹੁੰਦੇ ਸੀਗੇ, ਉਹਨਾਂ ਨਾਲ ਕਹਿੰਦੇ ਹੱਥ ਮਿਲਾ ਕੇ ਗਲਵਜ਼ ਵੀ ਆਪਣਾ ਚੇਂਜ ਕਰ, ਗਲਵਜ਼ ਵੀ ਚੇਂਜ ਕਰਕੇ ਸੁੱਟ ਦਿੰਦੇ ਸੀ।
ਮਤਲਬ ਸ਼ੌਂਕਣ ਇੰਨੇ ਸੀ ਤੇ ਸੋਹਣੇ ਇੰਨੇ ਸੀ।
ਹਾਂ, ਇੰਨਾ ਮਤਲਬ ਇੰਨਾ ਸਟੈਂਡਰਡ ਸੀ ਇਹਨਾਂ ਦਾ ਆਪਣੇ ਆਪ ਨੂੰ, ਜਿਹੜੀ ਰਾਣੀ ਸੀ ਐਲਿਜ਼ਾਬੈਥ, ਇੰਨਾ ਉੱਚਾ ਮੰਨਦੇ। ਇਹ ਨੇ ਜੀ ਤੇ ਬਿਲਕੁਲ Queen Elizabeth.
ਤੇ ਇਹ ਨੇ ਕੁਈਨ।
ਵਾਹ, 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 ਕਿਆ ਆਡੀਅੰਸ ਹੈ!
ਉਹ ਫੀਲਿੰਗ ਪੂਰੀ ਆਉਂਦੀ ਹੈ ਤੇ ਵੀ ਲੱਖਾਂ ਬੰਦਾ ਮੇਰੇ ਸਾਹਮਣੇ ਖੜਾ ਹੈ, ਕਿਆ ਬਾਤ ਹੈ ਯਾਰ।
ਸਰੋਤਿਆਂ ਦਾ ਧੰਨਵਾਦ ਹੋ ਰਿਹਾ।
ਰੱਬ ਹੈ ਰੱਬ। ਇਹ ਜੀ ਕੁਈਨ ਤੋਂ ਬਾਅਦ ਇੱਥੇ ਤੇ ਓਕੇ, ਇਹ ਰਾਜ ਘਰਾਣੇ ਨਾਲ ਜੇ ਫੋਟੋ ਕਰਾਉਣੀ ਹੈ ਤੁਸੀਂ, ਇਹ ਸਾਡੀ ਫੋਟੋ ਹੋਈ ਹੈ। ਇਹ ਫੋਟੋ ਤੁਹਾਨੂੰ ਦੇ ਵੀ ਦਿੰਦੇ ਆ ਕਾਰਡ ਇੱਥੇ, ਜਿਵੇਂ ਸਾਰੇ ਕਿਤੇ ਖਿੱਚ ਕੇ ਦਿੰਦੇ ਹੁੰਦੇ ਆ ਨਾ, ਤੇ ਉਧਰ ਫੋਟੋ ਖਿੱਚ ਦਿੰਦੇ ਤੇ ਇੱਥੇ ਮਿਲ ਜਾਂਦੀ ਹੈ। ਇਹ ਆ ਗਈ ਜੀ ਸਾਡੀ ਫੋਟੋ। ਓ ਸੌਰੀ, ਇਹ ਕਹਿੰਦੇ ਤਾਂ ਦੇਖ ਨਹੀਂ ਸਕਦੇ, ਬਾਏ ਕਰਨੀ ਪੈਣੀ ਹੈ। ਤੇ ਇਸ ਤਰ੍ਹਾਂ ਦੀ ਜੀ ਮਾਹੌਲ ਹੈ ਅੰਦਰ ਪੂਰਾ, ਜੀ ਲੱਗਦਾ ਯਾਰ ਪੂਰਾ ਦੇਖ ਕੇ। ਇਹ ਇਹਨਾਂ ਦੇ ਪਰਿਵਾਰ ਚੋਂ ਹੀ ਹੈ ਨਾ ਮਾਮਾ ਜੀ? ਇਹ ਕਿਹਨਾਂ ਦੇ, ਰਾਜੇ ਕੇ ਪਰਿਵਾਰ ਚੋਂ ਹੀ ਹੈ?
ਜੀ, ਇਹ ਪ੍ਰਿੰਸ ਚਾਰਲਸ ਦੀ ਵਾਈਫ।
ਪ੍ਰਿੰਸ ਚਾਰਲਸ ਦੇ
ਦੀ ਵਾਈਫ ਡਾਇਨਾ।
ਮਾਮਾ ਜੀ ਪੂਰਾ ਬਾਇਓਡਾਟਾ ਕੱਢੀ ਫਿਰਦੇ ਆ ਜਿਵੇਂ। ਨਾ ਨਾ, ਅਜੀਤ ਬਾਈ, ਮਾਮਾ ਡਾਇਨਾ ਨਾਲ ਮੈਚਿੰਗ ਕਰੀ ਫਿਰਦੇ ਆ। ਚਲੋ ਫੋਟੋ ਖਿੱਚੀਏ ਤੁਹਾਡੀ, ਯਾਦਗਾਰੀ ਤਸਵੀਰ ਲਈਏ, ਜਾਓ ਨਾਲ। ਮਾਮਾ ਜੀ, ਮੈਂ ਕਹਿੰਦਾ ਜਿਵੇਂ ਉਹ ਨਹੀਂ ਹਰਿਦੁਆਰ ਨਹੀਂ ਬੈਠੇ ਹੁੰਦੇ ਹਰ ਕੀ ਪੌੜੀ ਤੇ, ਉਹ ਡਾਟਾ ਕੱਢ ਲੈਂਦੇ ਨੇ ਸਾਰਾ, ਡਾਇਨਾ ਕੌਣ ਹੈ। ਜਾਓ, ਜਾਓ, ਜਾਓ। ਆ ਜੱਚ ਗਈ ਗੱਲ ਆ, ਮੈਚਿੰਗ ਹੈ, ਮੂੰਹ ਵੀ ਉੱਧਰ ਨੂੰ ਕੀਤਾ। ਆ ਜਾਓ, ਗੱਲਬਾਤ ਬਣ ਗਈ ਪੂਰੀ, ਐਂਡ ਹੋ ਗਈ। ਮੈਂ ਕਿਹਾ ਮਾਮਾ ਜੀ, ਮਾਮਾ ਜੀ, ਲੋਕ ਕਮੈਂਟ ਕਰਕੇ ਨਾ ਕਹਿਣ ਕਿ ਅਸੀਂ ਤਾਂ ਮਜ਼ਾਕ ਕਰਦੇ ਰਹਿੰਦੇ ਆ, ਕਿ ਵੀ ਕਹਿੰਦੇ ਮਾਈਂਡ ਕਰ ਜਾਓ। ਤੁਸੀਂ ਵੀ ਖਿਚਾਉਣੀ ਹੈ ਫੋਟੋ? ਇਹ ਭੈਣ ਜੀ ਕੌਣ ਨੇ ਪਤਾ ਨਹੀਂ, ਇਹ ਮੈਨੂੰ ਐਂ ਲੱਗਦਾ ਜਿਹੜੀ ਸਟਾਰ ਵਾਰਸ ਮੂਵੀ ਸੀਗੀ, ਉਹਦੀ ਫਿਲਮ ਦੀ ਕਾਸਟ ਹੈ, ਉਹਨਾਂ ਨੂੰ ਲਾਇਆ ਹੋਇਆ। ਇੱਥੇ ਤਾਂ ਅਸੀਂ ਜਾ ਕੇ ਆਏ ਸੀ, ਇਹਦਾ ਜਾਰਡਨ ਚ ਵਾਦੀ ਰਮ, ਉੱਥੇ ਬਣੀ ਹੋਈ ਹੈ ਫਿਲਮ ਸਟਾਰ ਵਾਰ। ਇਹ ਦੇਖੋ ਬਾਈ, ਹਲਦਾ ਵੀ ਆ ਯਾਰ ਅਖਬਾਰ ਪੜ੍ਹਦਾ ਪੜ੍ਹਦਾ, ਕਿਵੇਂ ਦੀਆਂ ਚੀਜ਼ਾਂ ਬਣਾਈਆਂ ਨੇ ਦੇਖੋ, ਹੱਥ ਵੀ ਹਿਲਾਉਂਦਾ ਪੂਰੇ। ਇਹਦੇ ਕਰਕੇ ਮਹਾਨ ਹੈ ਜੀ ਮੈਡਮ ਤੁਸਾਦ। ਜਮਾਂ ਓਰੀਜਨਲ ਲੱਗਦਾ ਨਾ ਸਾਰਾ ਘਰ-ਬਾਰ। ਇਹ ਲਓ ਜੀ, ਇੱਥੋਂ ਹੁਣ ਹੋਣ ਲੱਗਿਆ ਆਪਣਾ ਐਗਜ਼ਿਟ ਤੇ ਮੈਡਮ ਤੁਸਾਦ ਦਾ ਮਿਊਜ਼ੀਅਮ ਸੀ ਜਿਹੜਾ, ਅੰਦਰੋਂ ਇਹ ਸਾਰਾ ਇਹੋ ਜਿਹਾ ਸੀ ਕੁਛ।
2 ਘੰਟੇ ਦਾ ਟੂਰ ਸੀਗਾ ਅੰਦਰ ਪੂਰਾ, ਬਹੁਤ ਵਧੀਆ ਰਿਹਾ ਘੁੰਮਣ ਫਿਰਨ ਵਾਲਾ, ਦੇਖਣ ਨੂੰ ਮਤਲਬ ਕਾਫੀ ਸਾਰੀਆਂ ਚੀਜ਼ਾਂ। ਤੇ ਬਾਕੀ ਤੁਹਾਨੂੰ ਮੈਡਮ ਤੁਸਾਦ ਬਾਰੇ ਦੱਸਦਾ, ਇਹ ਹੈ ਅਸਲ 'ਚ ਬੁੱਤ ਤਰਾਸ਼ ਹੀ ਨੇ। ਜਿਵੇਂ ਆਪਣੇ ਪੰਜਾਬ 'ਚ ਵੀ ਕਾਫੀ ਜਾਣੇ ਮਤਲਬ ਕੰਮ ਕਰਦੇ ਆ ਨਾ, ਬੁੱਤ ਘੜਦੇ ਆ। ਬਸ ਇਹਨਾਂ ਦਾ ਇਹ ਹੈ ਵੀ ਇਹ 1835 ਤੋਂ ਲੱਗੇ ਹੋਏ ਸੀ, ਥੋੜ੍ਹੀ ਜਿਹੀ ਪਛਾਣ ਮਿਲ ਗਈ ਤੇ ਅੱਜ ਕੱਲ੍ਹ ਸੈਲੀਬ੍ਰਿਟੀਜ਼ ਦੇ ਜਿੰਨੇ ਸਾਰੇ ਬੁੱਤ ਆ ਉਹ ਬਣਾਉਣ ਲੱਗ ਗਏ। ਉਹਨਾਂ ਨੂੰ ਬਣਾਉਣ ਕਰਕੇ ਮਤਲਬ ਦੁਨੀਆ ਭਰ 'ਚ ਮਸ਼ਹੂਰ ਹੋ ਗਏ ਨੇ। ਹੁਣ ਥਾਂ ਥਾਂ ਮਿਊਜ਼ੀਅਮ ਨੇ। ਇੱਕ ਜਾਣੇ ਦੀ ਟਿਕਟ ਤੁਸੀਂ ਦੇਖ ਲਓ 4500, 5000 ਰੁਪਈਆ, ਦਿਨ 'ਚ 5000 ਬੰਦਾ ਇੱਥੋਂ ਦੀ ਲੰਘ ਜਾਂਦਾ ਹੋਊਗਾ ਦੇਖ ਕੇ, ਤੇ ਮੁੜ ਕੇ ਪੈਸੇ ਹੀ ਪੈਸੇ। ਇੱਕ ਵਾਰੀ ਨਾਮ ਬਣਨ ਦੀ ਗੱਲ ਹੁੰਦੀ ਹੈ, ਇਹਨਾਂ ਨੇ ਆਪਣਾ ਨਾਮ ਐਡੇ ਵੱਡੇ ਲੈਵਲ ਤੇ ਪਹੁੰਚਾ ਲਿਆ ਤੇ ਲੋਕ ਦੇਖਣ ਆਉਂਦੇ ਆ, ਦੁਨੀਆ ਭਰ ਚੋਂ ਲੋਕ ਦੇਖਣ ਆਉਂਦੇ ਆ ਮੈਡਮ ਤੁਸਾਦ ਨੂੰ। ਸਵੇਰੇ ਸਵੇਰੇ ਵਧੀਆ ਭੀੜ ਸੀਗੀ ਤੇ ਹੁਣ ਸਾਰਾ ਖਾਲੀ ਹੋ ਗਿਆ। ਮੈਨੂੰ ਲੱਗਦਾ ਲੋਕ ਸਵੇਰੇ ਸਵੇਰੇ ਹੀ ਆਉਂਦੇ ਆ ਜ਼ਿਆਦਾ ਦੇਖਣ। ਤੇ ਹੁਣ ਅਸੀਂ ਜਾਣਾ ਜੀ ਸੈਂਟਰਲ ਲੰਡਨ ਜੀ, ਕੁਝ ਹੋਰ ਚੀਜ਼ਾਂ, ਕੁਝ ਹੋਰ ਥਾਵਾਂ ਸੈਂਟਰਲ ਲੰਡਨ ਦੀਆਂ ਤੁਹਾਨੂੰ ਘੁਮਾਉਣੇ ਦਿਖਾਉਣੇ ਨਾਲ। ਤੇ ਬਾਕੀ ਟੂਰ ਇਹਦਾ ਅੰਦਰ ਦਾ ਵਧੀਆ, ਤੇ ਜੇ ਤੁਸੀਂ 3 ਕੁ ਘੰਟੇ ਲੈ ਕੇ ਆਓ, ਆਰਾਮ ਨਾਲ ਦੇਖਿਆ ਜਾ ਸਕਦਾ। 3, 3.5 ਘੰਟੇ 'ਚ, ਇੰਨੇ ਕੁ ਟਾਈਮ ਦਾ ਹੈਗਾ। ਅਸੀਂ ਨਾ ਸਪੈਸ਼ਲ ਗਏ ਸੀਗੇ ਦਿਲਜੀਤ ਦੋਸਾਂਝ ਕਰਕੇ ਤੇ ਇਸ ਮਿਊਜ਼ੀਅਮ ਦੇ ਵਿੱਚ, ਕਿਉਂਕਿ ਮਤਲਬ ਇੱਕ ਵਾਰੀ ਅਸੀਂ ਪੋਸਟ ਪੜ੍ਹੀ ਸੀਗੀ ਵੀ ਦਿਲਜੀਤ ਦੋਸਾਂਝ ਦਾ ਜਿਹੜਾ ਸਟੈਚੂ ਆ ਉਹ ਇੱਥੇ ਲਾਇਆ ਸੀਗਾ ਮੈਡਮ ਤੁਸਾਦ ਨੇ। ਸ਼ਾਇਦ ਇੰਡੀਆ ਦੇ ਕਿਸੇ ਮਿਊਜ਼ੀਅਮ 'ਚ ਲਾਇਆ ਹੋਵੇ, ਮੈਨੂੰ ਪਤਾ ਨਹੀਂ ਹੈਗਾ। ਕੋਈ ਦਿਲਜੀਤ ਦੋਸਾਂਝ ਨੇ ਇੱਕ ਵਾਰੀ ਪੋਸਟ ਨਹੀਂ ਪਾਈ ਸੀ?
ਹਾਂਜੀ, ਮੈਨੂੰ ਤਾਂ ਅਸੀਂ ਇੱਥੇ ਵੀ ਹੋਣਾ, ਪਰ
ਉਹ ਗਾਣੇ 'ਚ ਵੀ ਆਉਂਦਾ, ਦੇਖ ਦੇਖ ਮੋਮ ਦੇ ਬੁੱਤ ਵਿੱਚ ਟੌਰ ਜੱਟ ਦੀ, ਐਂ ਜੇ ਕਰਕੇ। ਅੱਛਾ, ਦੇਖ ਮੋਮ ਦੇ ਸਟੈਚੂ 'ਚ ਟੌਰ ਪਤਲੋ, ਪਤਾ ਨਹੀਂ ਐਂ ਕਰਕੇ ਕੁਛ ਲਾਇਆ ਹੋਇਆ ਸੀ। ਤੇ ਖੈਰ, ਇੱਥੇ ਲੱਗਿਆ ਨਹੀਂ ਹੋਇਆ, ਅਸੀਂ ਬਹੁਤ ਲੱਭਿਆ ਸੀ, ਸਾਨੂੰ ਐਸੀ ਹੋਊਗਾ ਤੇ
ਦੀਪਿਕਾ ਦਾ ਵੀ ਕਹਿੰਦੇ ਹੁੰਦੇ ਸੀ ਹੈਗਾ, ਪਰ ਉਦੋਂ ਵੀ ਨਹੀਂ ਲੱਭਿਆ।
ਹਾਂਜੀ।
ਬਹੁਤ ਸਾਰੇ ਸਟੈਚੂ ਸ਼ਾਇਦ ਮੂਵ ਕਰਦੇ ਰਹਿੰਦੇ ਹੋਣ।
ਮੇਬੀ ਹੁਣ ਜਦੋਂ ਕਦੇ ਇੰਡੀਆ ਗਏ ਜਾਂ ਕਦੇ ਦੁਬਾਰੇ ਮੌਕਾ ਮਿਲਿਆ, ਫਿਰ ਉੱਥੇ ਦੇਖਾਂਗੇ। ਬਾਈ ਜੀਤ ਨੇ ਤਾਂ ਗਾਣਾ ਵੀ ਚਲਾ ਲਿਆ। ਕਿਹੜਾ ਗਾਣਾ ਬਾਈ? ਇਹਦੇ ਚ ਹੈ?
ਇਹਦੇ ਚ ਆ।
ਚਲੋ ਆਜੋ। ਅੱਛਾ, ਹਾਂ, ਯਾਦ ਆ ਗਿਆ। ਦੇਖ ਮੋਮ ਦੇ ਸਟੈਚੂ ਵਿੱਚ ਟੌਰ ਸਿੰਘ ਦੀ।
ਲੰਡਨ ਸ਼ਹਿਰ ਨਾ ਜਿੰਨਾ ਮਰਜ਼ੀ ਘੁੰਮ ਲਓ, 15 ਕੁ ਦਿਨਾਂ ਬਾਅਦ ਅਸੀਂ ਇੱਥੇ ਪਹੁੰਚ ਜਾਂਦੇ ਹਾਂ ਘੁੰਮਣ ਇਹਨੂੰ ਦੁਬਾਰਾ ਦੁਬਾਰਾ। ਇਹ ਸ਼ਹਿਰ ਤੋਂ ਨਹੀਂ ਬੰਦਾ ਕਦੇ ਅੱਕਦਾ, ਇਹ ਸ਼ਹਿਰ ਤੋਂ ਕਦੇ ਅੱਕਦਾ ਨਹੀਂ, ਇਹ ਸ਼ਹਿਰ ਤੋਂ ਕਦੇ ਥੱਕਦਾ ਨਹੀਂ। ਇਹਦੀ ਪੂਰੀ ਟੌਰ ਹੈ ਸ਼ਹਿਰ ਦੀ।
ਤਾਂ ਹੀ ਤਾਂ ਫਿਰ ਸ਼ਾਹਰੁਖ ਦਾ ਗਾਣਾ ਸੀ।
ਤਾਂ ਹੀ ਤਾਂ ਖੁਸ਼ੀ ਕਹਿੰਦਾ ਸ਼ਾਹਰੁਖ ਦਾ ਗਾਣਾ ਹੈ।
ਬਾਤ ਹੀ ਅਲੱਗ ਹੈ।
ਲੰਡਨ ਦੀ ਤਾਂ ਗੱਲਬਾਤ ਹੀ ਅਲੱਗ ਹੈ, ਗਾਣਾ ਨਹੀਂ, ਡਾਇਲੌਗ ਆ।
ਯੋ ਸਾਰਾ
ਇਹ ਖਾਣ ਪੀਣ ਲਈ ਪਹੁੰਚੇ ਜੀ ਨੰਦੂ,
ਨਾਂਦੋ
ਨਾਂਦੋ, ਨਾਂਦੋਸ, ਨੰਦੂ ਪੰਜਾਬ।
ਨਾਂਦੋਸ, ਜੋ ਮਰਜ਼ੀ ਕਹਿ ਲਓ ਤੁਹਾਨੂੰ ਹਿੰਦੀ।
ਚਲੋ ਪੰਜਾਬੀਆਂ ਦਾ ਨੰਦੂ ਹੀ ਹੈ। ਅੰਗਰੇਜ਼ਾਂ ਦੇ ਦੇਸ਼ 'ਚ ਛੱਲੀਆਂ ਨਾਲ ਮੁਰਗੇ, ਚੌਲ, ਮਲਟੀ ਟੈਲੈਂਟਡ ਖਾਣਾ ਮੰਗਾਇਆ ਜੀ। ਇਹ ਸਾਰੇ ਸਨੈਪਚੈਟਾਂ ਪਾਉਣ ਲੱਗੇ ਨਾ। ਮਾਮਾ ਜੀ ਵੀ ਸਾਡੇ ਸਨੈਪਚੈਟ ਚਲਾਉਂਦੇ ਆ ਜੀ।
ਆਹੋ।
ਕਿਉਂ ਮਾਮਾ ਜੀ, ਐਵੇਂ ਨਾ ਸਮਝੇ, ਮਾਡਰਨ ਨੇ ਪੂਰੇ।
ਮਾਡਰਨ
ਮੈਂ ਹੁਣੇ ਡਾਊਨਲੋਡ ਕੀਤੀ 10 ਦਿਨ ਪਹਿਲਾਂ ਹੀ, ਜਦੋਂ ਲੰਡਨ ਆਇਆ ਉਦੋਂ ਕੀਤੀ।
ਹੁਣੇ ਡਾਊਨਲੋਡ ਕੀਤੀ ਹੈ ਸਨੈਪਚੈਟ, ਆਪਾਂ ਸਾਰੇ ਪੰਜਾਬ ਨੂੰ ਨਿਹਾਲ ਕਰਤਾ। ਚਲੋ ਜੀ, ਕਰੀਏ ਸ਼ੁਰੂ।
ਜ਼ਿਆਦਾ ਇਧਰੋਂ ਤੁਹਾਡੇ ਆਂਦੀ ਆ ਨਾਲ।
ਖੁਸ਼ੀ, ਆਪਣੇ ਵਾਲੀ ਸਨੈਪਚੈਟ ਦਾ ਦਿਖਾ ਦਿਓ ਫਿਰ, ਕਦੋਂ ਤੁਸੀਂ ਐਡ ਨਹੀਂ ਕੀਤੀ। ਕਿੱਥੇ ਹੈ
ਇੱਕ ਮਿੰਟ, ਇੱਕ ਮਿੰਟ, ਫੜ ਜਾਓ।
ਨਹੀਂ।
ਆ ਸੀ
ਆਹ ਤੇਰੀ ਹੈਗੀ
ਬਾਈ ਜੀ ਨੇ ਨਾ ਹੈ ਬਾਈ ਅਜੀਤ, ਕਈ ਜਣੇ ਸਾਨੂੰ ਮਿਲਣ ਆਏ ਨੇ। ਮੈਂ ਕਿਹਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਇੱਥੇ ਫਿਰਦੇ ਆ? ਕਹਿੰਦੇ ਸਨੈਪਚੈਟ ਤੋਂ ਦੇਖਿਆ।
ਆ
ਆ ਸੀ ਸਾਡੀ ਸਨੈਪਚੈਟ।
ਜਿਹਨੇ ਰੋਜ਼ ਫੋਲੋ ਕਰਨ ਆਉਂਦਾ, ਇਹਦੇ ਫੋਲੋ ਕਰਿਓ, Punjabi travel couple.
ਆ ਆ ਆ
ਆ ਸਕੈਨ ਕੋਡ ਹੈ।
Punjabi travel couple ਆ ਸਕੈਨ ਕੋਡ ਹੈ, ਇਹਦੇ ਤੋਂ ਸਨੈਪਚੈਟ ਤੇ ਫੋਲੋ ਕਰ ਲਿਓ ਤੇ ਸਿੱਧਾ ਡਾਇਰੈਕਟ ਗਲੀਆਂ 'ਚ ਵੀ ਮਿਲ ਸਕਦੇ ਹੋ ਤੁਰੇ ਫਿਰਦੇ।
ਆ ਦੇਖੋ ਅੱਜ ਦੀਆਂ ਪਾ ਰਹੀਆਂ ਨੇ।
ਹਾਂਜੀ ਮਾਮਾ ਜੀ, ਕੀ ਕਹਿੰਦੇ ਸੀ?
ਆ ਦੇਖ ਤੁਹਾਡੇ ਲਈ ਆ ਵਧੀਆ ਬਣੀ ਨੀ।
ਆ ਦੇ ਸਾਡੇ ਵਾਲੀ ਪਾਦੀ ਹੈ, ਪਾ ਦੋ ਪਾ ਦੋ।
ਮਤਲਬ ਅਸੀਂ ਕਰੰਟ ਕਿੱਥੇ ਹੁੰਦੇ ਆ, ਉਹ ਇੱਥੋਂ ਪਤਾ ਲੱਗਦਾ ਬਸ।
ਇਹ ਜੀ ਵੱਡੇ ਤਾਇਆ ਜੀ ਲੰਡਨ ਘੁਮਾਉਂਦੇ ਹੋਏ ਰਣਜਿੰਦਰ ਨੂੰ। ਵੱਡੇ ਤਾਇਆ ਜੀ, ਉਹ ਬਾਈ ਰਣਜਿੰਦਰ ਵੀ ਯਾਦ ਰਹਿਣਾ ਵੀ ਤਾਇਆ ਜੀ ਲੰਡਨ ਘੁਮਾਉਂਦੇ ਜੀ। ਚੰਗਾ ਮਾਸੜ ਜੀ, ਮਾਸੜ ਜੀ, ਮਾਸੜ ਜੀ, ਦੋ ਰਿਸ਼ਤੇ ਐ ਮਾਸੜ ਜੀ।
ਮਾਸੜ ਜੀ।
ਇਹ ਅਸੀਂ ਪਹੁੰਚ ਗਏ ਜੀ ਆਕਸਫੋਰਡ ਸਟਰੀਟ ਤੇ। ਮੈਂ ਕਿਹਾ ਮਾਮਾ ਜੀ ਹੁਣਾਂ ਨੂੰ ਥੋੜਾ ਜਿਹਾ ਭੀੜ ਭੜੱਕਾ ਦਿਖਾਈਏ ਇੱਥੇ ਦਾ, ਰੌਣਕ ਮੇਲਾ। ਵੈਸੇ ਤਾਂ ਇਹਨਾਂ ਨੂੰ ਹੋ ਗਏ ਲੰਡਨ ਚ ਆਏ ਨੂੰ 7-8 ਦਿਨ, ਅਸੀਂ ਜਰਮਨੀ ਸੀ, ਇਹ ਇੱਥੇ ਰਹੇ। ਕੁਝ ਥਾਵਾਂ ਅਸੀਂ ਅੱਜ ਘੁਮਾਵਾਂਗੇ ਕਿਉਂਕਿ ਅਸੀਂ ਲੰਡਨ ਬਹੁਤ ਵਾਰ ਘੁੰਮ ਲਏ।
ਹਾਂ।
ਕਿਉਂ ਵੀ? ਤੇ ਆਓ ਦੇਖੋ ਲੰਡਨ ਹੀ ਲੰਡਨ, ਲੰਡਨ ਦੇ ਝੰਡੇ, ਮੂਵੀਆਂ ਬਣਾ ਰਹੇ ਆ ਮਾਮਾ ਜੀ ਪੂਰੀਆਂ। ਰਿਕਸ਼ੇ ਜਾਂਦੇ ਲੰਡਨ ਦੇ ਪਰਾਂ ਨੂੰ।
ਜਿਹੜੇ ਇਹ ਰਿਕਸ਼ੇ ਨਾ ਲੰਡਨ ਦੇ, ਇਹ ਲੈਂਦੇ ਆ ਜੀ 5 ਪਾਉਂਡ 1 ਮਿੰਟ ਦੇ, 1 ਮਿੰਟ ਦਾ 500 ਰੁਪਈਆ, 500 ਰੁਪਈਆ 1 ਮਿੰਟ ਦਾ। ਤੇ ਤੁਸੀਂ ਦੇਖ ਲਓ, 5 ਮਿੰਟਾਂ ਦਾ ਝੂਟਾ ਦਿੱਤਾ, 2500 ਰੁਪਈਆ ਬਣਾ ਲੈਂਦੇ ਨੇ। 25 ਪਾਉਂਡ 5 ਮਿੰਟ ਦੇ ਲੈਂਦੇ ਆ। ਇੰਨੇ ਮਹਿੰਗੇ ਆ ਇਹ ਰਿਕਸ਼ੇ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹਨਾਂ ਤੇ ਝੂਟਾ ਲੈਣਾ। ਬਹੁਤ ਮਹਿੰਗੇ ਆ ਯਾਰ ਇਹ, ਕਮਰਸ਼ੀਅਲ ਚੱਲਦੇ ਅੱਜ ਕੱਲ੍ਹ ਇਹ। ਕਿਉਂ ਰਿਕਸ਼ਿਆਂ ਤੇ ਵੀ ਐਂ ਚੱਲਦਾ ਸਿੱਧੂ ਮੂਸੇ ਵਾਲਾ। ਤੁਰਦੇ ਤੁਰਦੇ ਅਸੀਂ ਪਹੁੰਚ ਗਏ ਜੀ ਸਕਾਈ ਗਾਰਡਨ। ਸਕਾਈ ਗਾਰਡਨ ਇਹਨੂੰ ਕਹਿੰਦੇ ਨੇ, ਜਿਹੜੀ ਉਹ ਉੱਪਰ ਬਿਲਡਿੰਗ ਹੈ, ਜਿਵੇਂ ਬੁਰਜ ਖਲੀਫਾ ਉੱਚਾ ਨਾ, ਤੇ ਇੱਥੇ ਲੋਕ ਵਿਊ ਦੇਖਣ ਆਉਂਦੇ ਨੇ ਲੰਡਨ ਦਾ ਇਹਦੇ ਉੱਪਰਲੇ ਪਾਸਿਓਂ। ਤੇ ਉਹ ਹੁਣ ਤੁਹਾਨੂੰ ਅਸੀਂ ਨੇੜੇ ਪਹੁੰਚ ਕੇ ਦਿਖਾਵਾਂਗੇ। ਇਹ ਹੈ ਜੀ ਜਿੱਥੇ ਅਸੀਂ ਆਏ ਆ, ਸਕਾਈ ਗਾਰਡਨ। ਗੱਲ ਬਣੀ ਨਹੀਂ ਜੀ ਉੱਪਰ ਜਾਣ ਵਾਲੀ, ਸਕਾਈ ਗਾਰਡਨ ਹੈਗਾ ਬੰਦ, ਕਿਉਂਕਿ ਅਸੀਂ ਹੋ ਗਏ ਲੇਟ। ਫਿਰ ਕਦੇ ਆਵਾਂਗੇ। ਹੁਣ ਅਸੀਂ ਚੱਲੇ ਹਾਂ ਵਾਪਸ ਸਾਡੇ ਹੋਟਲ। ਇਹ ਅਸੀਂ ਪਹੁੰਚ ਗਏ ਜੀ ਸਾਡੇ ਹੋਟਲ ਹੁਣ, ਤੇ ਮੇਲ ਮਿਲਾਪ ਤੋਂ ਹੁਣ ਆ ਗਿਆ ਵੇਲਾ ਜੁਦਾਈਆਂ ਦਾ। ਹੁਣ ਵੇਲਾ 2 ਦਿਨਾਂ ਲਈ ਇਕੱਠੇ ਹੋਏ ਸੀ ਬਸ, ਹੈ ਬਾਈ? ਹੁਣ ਮਿਲਾਂਗੇ ਦੁਬਈ। ਕਿ ਅੱਧਾ ਰਾਹ ਦੇਖ ਲਓ ਕਿੰਨੇ, ਬਾਈ ਨੇ ਜਾਣਾ ਦੁਬਈ, ਮਾਮਾ ਜੀ ਨੇ ਜਾਣਾ ਇਹ ਤੋਂ ਬਾਅਦ ਇੰਡੀਆ।
ਨਹੀਂ, ਪਹਿਲਾਂ ਦੁਬਈ।
ਪਹਿਲਾਂ ਦੁਬਈ, ਫਿਰ ਇੰਡੀਆ। ਤੇ ਅਸੀਂ ਕਿੱਥੇ ਜਾਣਾ? ਅਸੀਂ ਜਾਣਾ ਜੀ ਪਹਿਲਾਂ ਬਰਮਿੰਘਮ, ਫਿਰ ਜਾਣਾ ਲਿਵਰਪੂਲ, ਫਿਰ ਜਾਣਾ ਆਸਟ੍ਰੇਲੀਆ।
ਉੱਥੇ ਮਿਲਦੇ ਫਿਰ।
ਉੱਥੇ ਮਿਲਦੇ। ਇਹ ਆਸਟ੍ਰੇਲੀਆ ਆਉਣਾ।
ਉਹ ਪਹਾਗਾ ਪਲਾਨ ਪੱਕਾ ਨਹੀਂ।
ਦੁਨੀਆ ਯਾਰ ਕਿੰਨੀ ਛੋਟੀ ਹੋਈ ਵੀ ਹੈ ਨਾ, ਹੈ। ਚਲੋ ਲਓ ਜੀ, ਤਿਆਰੀਆਂ ਸਾਡੀਆਂ, ਬਹਿਨੇ ਆ ਗੱਡੀਆਂ 'ਚ ਆਪੋ ਆਪਣੇ।
ਓਲਡ ਸਟਾਈਲ ਹੋਟਲ ਆ ਕਾਫੀ।
ਬਾਏ ਬਾਏ ਕਰ ਦੇ ਤਾਊ ਜੀ ਨੂੰ, ਬਾਏ ਕਰ ਦੇ ਤਾਊ ਜੀ ਨੂੰ। ਬਾਏ ਰੰਜਨ, ਰੰਜਨ ਬਾਏ।
ਉਹੀ ਹੋਰ ਇੱਕ ਇਕੱਠਾ ਵਾ।
ਬਾਏ।
ਬਾਅਦ ਇੱਧਰ ਸਟੈਫਰਡ ਆ ਜਾਂਦਾ ਤੇ ਬਾਅਦ 'ਚ ਬਾਹਰੋਂ ਬਾਹਰ ਜਾਈਏ ਵੁਸਟਰ ਆ ਜਾਂਦਾ ਤੁਹਾਡਾ।
ਮੈਂ ਨਾ ਨੈਵੀਗੇਸ਼ਨ ਵਾਲਾ ਬੰਦਾ ਵਾਂ।
ਨਹੀਂ, ਨਹੀਂ, ਅੱਜ ਤੱਕ ਇਹ ਸੀ। ਨਹੀਂ, ਕੋਈ ਨਹੀਂ, ਜਦੋਂ ਵੀ ਆਉਣਾ ਹੋਵੇ, ਮੈਂ ਉੱਥੇ
24 ਤਰੀਕ ਨੂੰ ਸਾਨੂੰ ਫੰਕਸ਼ਨ ਹੈ ਬਰਮਿੰਘਮ ਤੇ 24 ਨੂੰ ਸਾਨੂੰ ਬਰਮਿੰਘਮ ਫੰਕਸ਼ਨ ਹੈ ਤੇ ਅਸੀਂ 24 ਦੀ ਰਾਤ ਅਸੀਂ ਉੱਥੇ ਰਵਾਂਗੇ।
No, no, later.
24 ਦੀ ਰਾਤ ਨੂੰ ਅਸੀਂ ਉੱਥੇ ਰਵਾਂਗੇ।
ਚਲੋ ਠੀਕ ਹੈ ਜੀ, ਕਰ ਲਓ ਕੈਬ ਕਰ ਲਓ, ਚੱਲੇ।
ਚਲੋ ਠੀਕ ਹੈ, ਓਕੇ। ਚੰਗਾ ਮਾਮਾ ਜੀ, ਓਕੇ।
ਓਕੇ।
ਓਕੇ ਜੀ, ਬਾਏ ਬਾਏ। ਚੰਗਾ ਮਾਮਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੋਈ ਨਹੀਂ, ਮਿਲਦੇ ਆ ਫਿਰ। ਮੈਂ ਬਾਈ ਤੋਂ ਨੰਬਰ ਲੈ ਕੇ ਨਾ ਫਿਰ। ਜ਼ਰੂਰ, ਜ਼ਰੂਰ। ਠੀਕ ਹੈ, okay, bye bye. Okay. ਲੈ ਵੀ ਹੁਣ ਬੰਦੇ ਚੱਲੇ ਨੇ ਆਪਣੇ ਘਰ ਨੂੰ ਤੇ ਅਸੀਂ ਆਪਣੇ ਘਰ ਨੂੰ। ਵਲੌਗ ਦੀ ਹੁਣ ਕਰ ਦਿੰਦੇ ਆਪਾਂ ਸਮਾਪਤੀ ਤੇ ਨਵੇਂ ਸਫ਼ਰ ਤੇ ਫਿਰ ਮਿਲਾਂਗੇ।